ਕਮਨ ਸ਼ਪੀ ਕਿ ਜਿਹੜੇ ਪੁਲਿਸ ਅਧਿਕਾਰੀਆਂ ਨੇ ਸ਼ੰਭੂ ਖਲੋਰੀ ਬਾਰਡਰ ਤੇ ਲੋਕਾਂ ਦੇ ਤਸ਼ੱਦਦ ਕੀਤਾ ਲੋਕਾਂ ਤੇ ਗੋਲੀਆਂ ਮਾਰੀਆਂ ਲੋਕਾਂ ਦੇ ਟਰੈਕਟਰ ਤੋੜੇ ਨੌਜਵਾਨ ਸੁਭਕਰਨ ਸ਼ਹੀਦ ਕੀਤਾ ਹੈਰਾਨ ਹੋ ਗਏ ਉਹ ਗੱਲ ਦੇਖ ਕੇ ਕਿੱਥੇ ਉਹ ਨਾਰਾ ਕਿ ਜੈ ਜਵਾਨ ਤੇ ਜੈ ਕਿਸਾਨ ਅੱਜ ਬਿਲਕੁਲ ਉਲਟ ਜਾ ਕੇ ਖੜ ਗਿਆ ਕਿ ਕਿਸਾਨਾਂ ਤੇ ਗੋਲੀਆਂ ਮਾਰਨ ਵਾਲੇ ਲੋਕਾਂ ਨੂੰ ਹਰਿਆਣਾ ਗਵਰਨਮੈਂਟ ਨੇ ਰეკਮੈਂਡ ਕੀਤਾ ਹੈ ਰਾਸ਼ਟਰਪਤੀ ਅਵਾਰਡ ਦੇ ਲਈ ਹੈਰਾਨ ਹੋ ਗਿਆ ਕਿੱਡੇ ਦੁਖਦਾਈ ਗੱਲ ਹੈ ਕਿੱਡਾ ਦਰਦਨਾਕ ਗੱਲ ਹੈ ਕਿ ਐਜੀਟੇਸ਼ਨ ਕਰਨ ਵਾਲੇ ਲੋਕਾਂ ਦੇ ਉੱਤੇ ਗੋਲੀਆਂ ਚਲਾਉਣ ਵਾਲੇ ਐਜੀਟੇਸ਼ਨ ਕਰਨ ਵਾਲੇ ਲੋਕਾਂ ਨੂੰ ਕੁਚਲਣ ਵਾਲੇ ਲੋਕਾਂ ਨੂੰ ਅੱਜ ਇਸ ਤਰੀਕੇ ਦੇ ਨਾਲ ਉੱਥੇ ਹਰਿਆਣਾ ਗਵਰਨਮੈਂਟ ਵੱਲੋਂ ਉਹਨਾਂ ਦੇ ਨਾਮ ਰਿਕਮੈਂਡ ਕਰਕੇ ਛੇ ਅਧਿਕਾਰੀਆਂ ਦੇ ਨਾਮ ਰਿਕਮੈਂਡ ਕਰਕੇ ਭੇਜਣੇ ਕਿ ਇਹਨਾਂ ਨੂੰ ਅਵਾਰਡ ਮਿਲਣਾ ਚਾਹੀਦਾ ਹੈ ਇਹਨਾਂ ਨੂੰ ਮੈਡਲ ਮਿਲਣਾ ਚਾਹੀਦਾ ਹੈ ਬਹਾਦਰੀ ਦਾ ਮੈਡਲ ਮਿਲਣਾ ਚਾਹੀਦਾ ਹੈ ਇਹਦਾ ਮਤਲਬ ਹੁਣ ਯਾਦ ਕਰੋ ਉਹ ਟਾਈਮ ਯਾਦ ਕਰਿਓ ਭਲਾ ਮੇਰਾ ਖਿਆਲ ਦੇਸ਼ ਦੀ ਜਬਤੀ ਤੋਂ ਬਾਅਦ ਅਜੇ ਹਾਂ ਨਹੀਂ ਹੋਇਆ ਕਿ ਆਪਦੇ ਹੀ ਦੇਸ਼ ਦੇ ਲੋਕਾਂ ਤੇ ਗੋਲੀਆਂ ਮਾਰਨ ਵਾਲਿਆਂ ਨੂੰ ਆਪਦੇ ਦੇਸ਼ ਦੇ ਲੋਕਾਂ ਨੂੰ ਕੁੱਟਣ ਵਾਲਿਆਂ ਨੂੰ ਮਾਰਨ ਵਾਲਿਆਂ ਨੂੰ ਕਿਤੇ ਇਨਾਮ ਹੁਣ ਮਿਲਿਆ ਹੋਵੇ ਲੇਕਿਨ ਹਾਂ ਜਦ ਕਦੇ ਜਦੋਂ ਅਸੀਂ ਗੁਲਾਮ ਸੀ ਜੱਲਿਆਂ ਵਾਲੇ ਬਾਗ ਚ ਗੋਲੀਆਂ ਵੱਜੀਆਂ ਗੋਲੀਆਂ ਮਾਰੀਆਂ ਗਈਆਂ ਉੱਥੇ ਜ਼ਰੂਰ ਇਨਾਮ ਮਿਲੇ ਨੇ ਉੱਥੇ ਜ਼ਰੂਰ ਸਰਪੋ ਮਿਲੇ ਨੇ ਲੇਕਿਨ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋ ਰਿਹਾ ਹੈ ਕਿ ਕਿਸਾਨਾਂ ਨੂੰ ਹੀ ਆਪਦੇ ਦੇਸ਼ ਦੇ ਕਿਸਾਨਾਂ ਨੂੰ ਹੀ ਗੋਲੀਆਂ ਮਾਰਨ ਵਾਲੇ ਲੋਕਾਂ ਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਮੈਡਲ ਦੇਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਲੋਕੋ ਨਿਆਪਸੰਦ ਲੋਕੋ ਇਨਸਾਫ ਪਸੰਦ ਲੋਕੋ ਅੱਜ ਸਮਝਣਾ ਪਏਗਾ ਅੱਜ ਸੋਚਣਾ ਪਏਗਾ ਅੱਜ ਵਿਚਾਰਨਾ ਪਏਗਾ ਪੂਰੇ ਦੇਸ਼ ਨੂੰ ਇਹ ਵਿਚਾਰ ਕਰਨੀ ਪਏਗੀ ਕਿ ਇਹ ਸਾਡੀ ਸਰਕਾਰ ਸਾਡਾ ਦੇਸ਼ ਜਾ ਕਿਧਰ ਨੂੰ ਰਿਹਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਭਵਿੱਖ ਦੇ ਵਿੱਚ ਅਗਰ ਤੁਸੀਂ ਸਰਕਾਰ ਦੇ ਕੋਲੋਂ ਕੁਝ ਵੀ ਡਿਮਾਂਡ ਕਰੋਗੇ ਅਗਰ ਕਿਸੇ ਕਰਾਂਦੀ ਵੀ ਐਜੀਟੇਸ਼ਨ ਕਰੋਗੇ ਸਰਕਾਰ ਦੇ ਖਿਲਾਫ ਤਾਂ ਤੁਹਾਡੇ ਗੋਲੀਆਂ ਮਾਰੀਆਂ ਜਾਣਗੀਆਂ ਔਰ ਉਹ ਗੋਲੀਆਂ ਵੀ ਇਹ ਸੋਚ ਕੇ ਮਾਰੀਆਂ ਜਾਣਗੀਆਂ ਕਿ ਤੁਸੀਂ ਦੇਸ਼ ਦੇ ਲੋਕ ਨਹੀਂ ਹੋ ਤੁਸੀਂ ਤੁਸੀਂ ਦੇਸ਼ਦਰਹੀ ਹੋ ਇਹ ਸੋਚ ਕੇ ਗੋਲੀਆਂ ਮਾਰੀਆਂ ਜਾਣਗੀਆਂ ਤੁਹਾਨੂੰ ਵਿਦੇਸ਼ੀ ਮੰਨ ਕੇ ਗੋਲੀਆਂ ਮਾਰੀਆਂ ਜਾਣਗੀਆਂ ਤੇ ਫਿਰ ਜਿਹੜੇ ਤੁਹਾਡੇ ਗੋਲੀਆਂ ਮਾਰਨ ਵਾਲੇ ਨੇ ਉਹਨਾਂ ਦੇ ਹੌਸਲੇ ਅਫਜ਼ਾਈ ਦੇ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਇਹ ਫੈਸਲੇ ਕੀਤੇ ਜਾ ਰਹੇ ਸੋਅਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਪੂਰੇ ਦੇਸ਼ ਦੇ ਲੋਕਾਂ ਨੂੰ ਇਹ ਮਸਲਾ ਇਹ ਮਸਲਾ ਕੇਵਲ ਕਿਸਾਨਾਂ ਦਾ ਨਹੀਂ ਰਹਾ ਹਰ ਐਜੀਟੇਸ਼ਨ ਕਰਨ ਵਾਲੇ ਦਾ ਮੁੱਦਾ ਬਣ ਗਿਆ ਹਰ ਇੱਕ ਉਸ ਵਿਅਕਤੀ ਨੂੰ ਸੋਚਣਾ ਪਏਗਾ ਜੀਨੇ ਜਿਹੜਾ ਸੋਚਦਾ ਹੋਵੇ ਕਿ ਮੈਂ ਆਪਦਾ ਜਦੋਂ ਮੇਰੇ ਹੱਕ ਕੁਚਲੇ ਜਾਣਗੇ ਮੈਂ ਉਸ ਵੇਲੇ ਪ੍ਰੋਟੈਸਟ ਕਰਾਂਗਾ ਉਹ ਟੈਸਟ ਕਰਕੇ ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰਾਂਗਾ ਉਹ ਇੱਕ ਕਦਾਈ ਨਾ ਸੋਚੇ ਕਿ ਉਹ ਆਦਾ ਪ੍ਰੋਟੈਸਟ ਕਰ ਸਕੇਗਾ ਹਾਲਾਤ ਕੀ ਬਣਾ ਕੇ ਰੱਖ ਦਿੱਤੇ ਨੇ ਸਰਕਾਰ ਨੇ ਸੋ ਇਸ ਲਈ ਮੇਰੇ ਦੋਸਤੋ ਸਾਨੂੰ ਸੋਚਣਾ ਪਏਗਾ ਔਰ ਸਾਡੀ ਸਰਕਾਰ ਨੂੰ ਸਪਸ਼ਟ ਕਲੀਅਰ ਸਾਨੂੰ ਇਹਨੂੰ ਘੇਰਨਾ ਪਏਗਾ ਇਹਨੂੰ ਇਸ ਗੱਲ ਦੇ ਉੱਤੇ ਆ ਕੇ ਪੂਰੇ ਦੇਸ਼ ਨੂੰ ਇੱਕ ਜੋ ਢੋਕ ਕੇ ਇਹ ਅੰਦੋਲਨ ਨੂੰ ਹੋਰ ਮਜ਼ਬੂਤ ਕਰਨਿਆ ਸਰਕਾਰ ਨੂੰ ਸਬਕ ਸਿਕਾਉਣ ਦਾ ਕੰਮ ਕਰਨਾ ਪਏਗਾ ਨਹੀਂ ਤਾਂ ਦੋਸਤੋ ਸਮਝ ਲਓ ਦੇਸ਼ ਮੋੜ ਦੁਬਾਰਾ ਉਸ ਗੁਲਾਮੀ ਦੀ ਯਾਦ ਦਿਵਾ ਰਿਹਾ ਹੈ ਇਹ ਸਰਕਾਰ ਉਸ ਗੁਲਾਮੀ ਦੀ ਯਾਦ ਦਿਵਾ ਰਹੀ ਹੈ ਜਿਹੜੀ ਗੁਲਾਮੀ ਹੈ ਸਾਡੇ ਤੇ ਜੋ ਸਾਡੇ ਤੇ ਘਟਨਾ ਚੱਲਿਆ ਵਾਲੇ ਬਾਗ ਛੋਈ ਉਹ ਜਿਸ ਤਰ੍ਹਾਂ ਉੱਥੋਂ ਦੇ ਅਫਸਰਾਂ ਨੂੰ ਸਨਮਾਨਤ ਕੀਤਾ ਗਿਆ ਬਿਲਕੁਲ ਇੱਥੇ ਆਪਦੇ ਦੇਸ਼ ਦੇ ਕਿਸਾਨਾਂ ਦੇਤੇ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਮਾਰ ਕੇ ਤੇ ਅੱਜ ਉਹਨਾਂ ਅਫਸਰਾਂ ਨੂੰ ਸਨਮਾਨਤ ਕੀਤਾ ਜਾ ਰਿਹਾ ਹੈ ਹਰਿਆਣਾ ਗਵਰਨਮੈਂਟ ਵੱਲੋਂ ਰეკਮੈਂਡ ਕਰ ਦਿੱਤੇ ਗਏ ਨੇ 6 ਅਧਿਕਾਰੀਆਂ ਦੇ ਨਾਮ ਤਾਂ ਫਿਰ ਸਪਸ਼ਟ ਹੋ ਗਿਆ ਦੋਸਤੋ ਕਿ ਅਸੀਂ ਅਜਾਦ ਭਾਰਤ ਦੇ ਵਿੱਚ ਨਹੀਂ ਵਸ ਰਹੇ ਸਾਨੂੰ ਇਹ ਆਜ਼ਾਦੀ ਦੀ ਲੜਾਈ ਮੁੜ ਦੁਬਾਰਾ ਆਜ਼ਾਦੀ ਦੀ ਲੜਾਈ ਨੂੰ ਕਾਇਮ ਕਰਨਾ ਪਏਗਾ ਔਰ ਖੜੀ ਕਰਨਾ ਪਏਗਾ ਮੁੜ ਦੁਬਾਰਾ ਇਸ ਆਜ਼ਾਦੀ ਦੀ ਰਾਖੀ ਕਰਨੀ ਪਏਗੀ ਜਿਹੜੀ ਸਾਡੇ ਬਜ਼ੁਰਗਾਂ ਨੇ ਵੱਡ ਬਡੇਰਿਆਂ ਨੇ ਕੁਰਬਾਨੀਆਂ ਦੇ ਕੇ ਇਹ ਆਜ਼ਾਦੀ ਲਈ ਹੈ ਇਹ ਆਜ਼ਾਦੀ ਕਿਤੇ ਕਿਸੇ ਨੇ ਸਾਨੂੰ ਥਾਲਚ ਪਰੋਸ ਕੇ ਨਹੀਂ ਦਿੱਤੀ ਖੂਨ ਡੋਲਿਆ ਐ ਸਜ਼ਾਦੀ ਦੇ ਲਈ ਫਾਸਿਆਂ ਤੇ ਚੜੇ ਨੇ ਸਜ਼ਾਦੀ ਦੇ ਲਈ ਕਾਲੇ ਪਾਣੀਆਂ ਦੀਆਂ ਸਜਾਵਾਂ ਭੋਗੀਆਂ ਨੇ ਲੋਕਾਂ ਨੇ ਸਜ਼ਾਦੀ ਦੇ ਲਈ ਔਰ ਆ ਖਿੱਤੇ ਦੇ ਲੋਕ ਜਿਹੜੇ ਅਜੇ ਅੰਦੋਲਨ ਕਰ ਰਹੇ ਨੇ ਇਸੇ ਖਿੱਤੇ ਦੇ ਵਿੱਚੋਂ 92% ਲੋਕਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕੀਤਾ ਸੋ ਮੈਂ ਫਿਰ ਲਾਸਟ ਦੇ ਉੱਤੇ ਬੇਨਤੀ ਕਰਦਾ ਮੇਰੇ ਮਿੱਤਰੋ ਯਾਦ ਕਰਿਓ ਇੱਕ ਨਾਰਾ ਇੱਕ ਪ੍ਰਧਾਨ ਮੰਤਰੀ ਦਾ ਇਹ ਨਾਰਾ ਕਿ ਜੈ ਜਵਾਨ ਤੇ ਜੈ ਕਿਸਾਨ ਤੇ ਦੂਸਰੇ ਪਾਸੇ ਇਹ ਹਾਲਾਤ ਅੱਜ ਵੀ ਉਹ ਸਰਕਾਰ ਹੈ ਜਿਹੜੀ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੂੰ ਜੈ ਕਿਹਾ ਸੀ ਉਹਨਾਂ ਜਿਹੜਾ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਉਹਨਾਂ ਕਿਸਾਨਾਂ ਦੇ ਪੁੱਤਾਂ ਦੇ ਗੋਲੀਆਂ ਮਾਰਨ ਵਾਲਿਆਂ ਨੂੰ ਅੱਜ ਇਹ ਸਰਕਾਰ ਸਨਮਾਨਿਤ ਕਰਨ ਦੇ ਸਨਮਾਨ ਦੇਣ ਦੇ ਉਹਨਾਂ ਨੂੰ ਵੱਡੇ ਵੱਡੇ ਤਗਮੇ ਦੇਣ ਦੀਆਂ ਗੱਲਾਂ ਕਰ ਰਹੀ ਹੈ ਫਿਰ ਜੇ ਇਹ ਗੱਲ ਹੈ ਤਾਂ ਦੇਸ਼ ਦੇ ਲੋਕੋ ਸੋਚਣਾ ਪਏਗਾ ਆਪਾਂ ਨੂੰ ਇੱਕ ਦੂ ਢੋਕੇ ਵੱਡੀ ਲੜਾਈ ਦੀ ਤਿਆਰੀ ਕਰਨੀ ਪੈਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ